ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਸਰਕਾਰੀ ਹਸਪਤਾਲ ਬੀਣੇਵਾਲ ਝੁੱਗੀਆਂ ਵਿਖੇ ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਕੇਵਲ ਸਿੰਘ ਦੀ ਅਗਵਾਈ ਹੇਠ ਹਸਪਤਾਲ ਦੀ ਸਾਫ਼ ਸਫਾਈ ਕੀਤੀ ਗਈ, ਜਿਸ ਵਿੱਚ ਐਸਐਮਓ ਡਾਕਟਰ ਨਿਰਮਲ ਕੁਮਾਰ ਵੱਲੋਂ ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਹਸਪਤਾਲ ਅੰਦਰ ਸਫਾਈ ਦਾ ਕੰਮ ਹੋਣ ਵਾਲਾ ਹੈ। ਬਹੁਤ ਘਾਹ ਬੂਟੀਆਂ ਉੱਗੀਆਂ ਹੋਈਆਂ ਸਨ, ਜਿਸ ਦੀ ਬਹੁਤ ਲੰਬੇ ਸਮੇਂ ਤੋਂ ਕਿਸੇ ਨੇ ਵੀ ਸਾਰ ਨਹੀਂ ਲਈ, ਜਿੱਥੇ ਕਿ ਕਿਸੇ ਸਮੇਂ ਗੁਰੂ ਨਾਨਕ ਦੇਵ ਬਗੀਚੀ ਬਣਾਈ ਗਈ ਸੀ, ਜੋ ਇਸ ਬਗੀਚੀ ਦੇ ਅੰਦਰ ਘਾਹ ਬੂਟੇ ਬਹੁਤ ਉੱਗ ਚੁੱਕੇ ਸਨ। ਇਸ ਕਰਕੇ ਅੱਜ ਬਾਬਾ ਕੇਵਲ ਸਿੰਘ ਦੀ ਅਗਵਾਈ ਅੰਦਰ ਸੇਵਾਦਾਰ ਵੱਲੋਂ ਬੀਣੇਵਾਲ ਹਸਪਤਾਲ ਵਿੱਚ ਜਾ ਕੇ ਸਫਾਈ ਕੀਤੀ ਗਈ।
ਸ੍ਰੀ ਖੁਰਾਲਗੜ੍ਹ ਸਾਹਿਬ ਦੀ ਸਮੁੱਚੀ ਸੇਵਾਦਾਰ ਜਿਹੜਾ ਜੱਥਾ ਹੈ, ਉਹ ਸੀਐਸਸੀ ਹਸਪਤਾਲ ਬੀਣੇਵਾਲ ਝੁੰਗੀਆਂ ਵਿਖੇ ਬਾਉਂਡਰੀ ਵਾਲ ਦੇ ਅੰਦਰ ਜਿਹੜਾ ਚੁਗਿਰਦਾ ਹੈ ਹਸਪਤਾਲ ਦਾ, ਉਹ ਘਾਹ ਬੂਟ ਨਾਲ ਬਹੁਤ ਜ਼ਿਆਦਾ ਅੰਦਰ ਜਿਹੜਾ ਸ- ਸੰਘਣਾ ਹੋ ਕੇ ਜਿਹੜੀ ਦਿੱਖ ਹਸਪਤਾਲ ਦੀ ਖਰਾਬ ਹੋ ਰਹੀ ਸੀ। ਸੋ ਇੱਥੇ ਗੁਰੂ ਨਾਨਕ ਬਗੀਚੀ ਕਦੇ ਬਣਾਈ ਗਈ ਸੀ, ਜਿਹੜੀ ਕਿ ਬਾਗ ਦਾ ਬਖੇੜਾ ਬਣ ਗਿਆ ਸੀ। ਘਾਹ ਬੂਟ ਜਿਹੜਾ ਹੈਗਾ ਬਹੁਤ ਜ਼ਿਆਦਾ ਉੱਗਿਆ ਹੋਇਆ ਸੀ। ਸੋ ਇਸ ਘਾਹ ਬੂਟ ਨੂੰ ਸਾਫ਼ ਕਰਨ ਲਈ, ਇਹਨਾਂ ਪੇੜਾਂ ਨੂੰ ਸਾਫ਼ ਸੁਥਰਾ ਕਰਨ ਲਈ, ਤਾਂ ਕਿ ਇਹ ਪੇੜ ਵੱਧ ਫੁੱਲਣ ਸਕਣ, ਪੇੜਾਂ ਦੀ ਸਫਾਈ ਹੋ ਸਕੇ, ਕਾਂਟ ਛਾਂਟ ਹੋ ਸਕੇ। ਸੋ ਇਸ ਲਈ ਤਪਸਥਾਨ ਪ੍ਰਬੰਧਕ ਕਮੇਟੀ ਤੋਂ ਦਾਸ ਗੁਰੂ ਘਰ ਦਾ ਮੁੱਖ ਝਾੜੂ ਬਰਦਾਰ ਦੇ ਨਾਲ ਗੁਰੂ ਘਰ ਦੇ ਮੁੱਖ ਹੈੱਡ ਗ੍ਰੰਥੀ ਬਾਬਾ ਨੜੇਸ਼ ਸਿੰਘ ਜੀ ਅਤੇ ਨਾਲ ਸਾਰੇ ਗੁਰੂ ਘਰ ਦੇ ਸੇਵਾਦਾਰ ਸੀਐਸਸੀ ਹਸਪਤਾਲ ਬੀਣੇਵਾਲ ਝੁੰਗੀਆਂ ਵਿਖੇ ਅੰਦਰ ਚੁਗਰਦੇ ਦੀ ਜਿਹੜੀ ਹੈ ਸਫਾਈ ਕਰਦੇ ਹੋਏ, ਗੁਰੂ ਨਾਨਕ ਬਗੀਚੀ ਦੇ ਨਾਂ ਨਾਲ ਇਹ ਬਗੀਚਾ ਸੀ। ਸੋ ਇਹ ਬਾਗ ਦਾ ਬਖੇੜਾ ਇਸ ਕਰਕੇ ਬਣ ਗਿਆ ਕਿ ਸਾਫ਼ ਨਹੀਂ ਹੋਇਆ। ਸੋ ਅਸੀਂ ਆਪਣਾ ਫਰਜ਼ ਸਮਝਿਆ ਕਿ ਜਿੱਥੇ ਸੈਂਕੜੇ ਲੋਕ, ਹਜ਼ਾਰਾਂ ਲੋਕ ਹਸਪਤਾਲ ਵਿੱਚ ਆ ਕੇ ਅਹ, ਤੰਦਰੁਸਤੀ ਲਈ ਆਸ ਨਾਲ ਆਉਂਦੇ ਨੇ, ਤੇ ਡਾਕਟਰ ਨਿਰਮਲ ਜੀ ਇੱਥੇ ਆਏ ਨੇ, ਐਸਐਮਓ ਸਾਹਿਬ, ਜਿਹੜੇ ਕਿ ਦਿਲ ਦੇ ਮਰੀਜ਼ਾਂ ਲਈ ਲਕਵਾ, ਪੀਲੀਆ ਆਦਿ ਦਾ ਇਲਾਜ ਮਹਾਰਤ ਹਾਸਲ ਹੈ, ਇਲਾਜ ਕਰਦੇ ਨੇ। ਸੋ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਸਫਾਈ ਕਰ- ਕਰਾਈ ਜਾਵੇ। ਸੋ ਅਸੀਂ ਉਹਦੇ ਤਹਿਤ ਜਿਹੜੀ ਹੈ ਅੱਜ ਇੱਥੇ ਅਹ, ਜਿਹੜੀ ਸਫਾਈ ਹੈ ਉਹ ਬੀਣੇਵਾਲ ਝੁੰਗੀਆਂ ਵਿਖੇ ਹਸਪਤਾਲ 'ਚ ਕਰਵਾ ਰਹੇ ਹਾਂ।
ਇਸ ਦੌਰਾਨ ਬਾਬਾ ਨਰੇਸ਼ ਸਿੰਘ ਹੈੱਡ ਗ੍ਰੰਥੀ ਨੇ ਕਿਹਾ ਕਿ ਗੁਰੂ ਨਾਨਕ ਦੇਵ ਬਗੀਚੀ ਨੂੰ ਸਾਫ਼ ਸੁਥਰਾ ਬਣਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸੋ ਅੱਜ ਬੀਣੇਵਾਲ ਝੁੰਗੀਆਂ ਦੇ ਵਿੱਚ ਸਰਕਾਰੀ ਹਸਪਤਾਲ, ਜੋ ਕਿ ਬਹੁਤ ਸਫਾਈ ਅਧੀਨ ਹੈ, ਸਫਾਈ ਹੋਣ ਨੂੰ ਰਹਿੰਦੀ ਸੀ, ਔਰ ਖੁਸ਼ੀ ਦੀ ਗੱਲ ਹੈ ਕਿ ਬਹੁਤ ਹੀ ਸਤਿਕਾਰਯੋਗ ਡਾਕਟਰ ਨਿਰਮਲ ਕੁਮਾਰ ਜੀ ਐਸਐਮਓ ਸਾਹਿਬ ਨਵੇਂ ਸ਼ਹਿਰ ਤੋਂ ਬਦਲ ਕੇ ਇਹ ਸਾਡੇ ਇਲਾਕੇ ਦੇ ਵਿੱਚ ਆਏ ਨੇ। ਪੂਰੀ ਸੰਗਤਾਂ ਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਭਾਈ ਇੰਨੇ ਹੋਣਹਾਰ ਡਾਕਟਰ ਸਾਡੇ ਏਰੀਏ ਦੇ ਵਿੱਚ ਆਏ ਨੇ ਕਿ ਉਹਨਾਂ ਦਾ ਲਾਭ ਲਾ ਉਠਾਓ ਭਾਈ। ਸਭ ਤੋਂ ਪਹਿਲਾਂ ਤਾਂ ਤੇ ਜਿਹੜੇ ਪ੍ਰਾਈਵੇਟ ਡਾਕਟਰਾਂ ਦੀ ਲੁੱਟ ਖਸੁੱਟ ਤੋਂ ਬਚੀਏ। ਸਰਕਾਰੀ ਹਸਪਤਾਲਾਂ ਦੇ ਵਿੱਚ ਬਹੁਤ ਹੀ ਕਾਬਲ ਡਾਕਟਰ ਬੈਠੇ ਹੋਏ ਨੇ, ਉਹਨਾਂ ਦੇ ਕੋਲ ਆਪਣਾ ਚੈੱਕਅਪ ਕਰਾਓ। ਸੋ ਡਾਕਟਰ ਸਾਹਿਬ ਨੇ ਸਾਨੂੰ ਹੁਕਮ ਲਾਇਆ ਸੀ ਕਿ ਹਸਪਤਾਲ ਦੀ ਸਫਾਈ ਜਿਹੜੀ ਹੋਣ ਨੂੰ ਰਹਿੰਦੀ ਹੈ, ਸੋ ਬਾਬਾ ਕੇਵਲ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਆਪਾਂ ਪਹੁੰਚੇ ਹਾਂ ਸੇਵਾਦਾਰ ਲੈ ਕੇ। ਤੇ ਪਿੰਡਾਂ ਦੇ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਇੱਕ ਇੱਕ ਦਿਨ ਜ਼ਰੂਰ ਆਪਾਂ ਹਸਪਤਾਲ ਦੇ ਵਿੱਚ ਆ ਕੇ ਲਾਈਏ, ਕਿਉਂਕਿ ਸਾਡਾ ਸਾਰਿਆਂ ਦਾ ਇਹ ਅਖਲਾਕੀ ਫਰਜ਼ ਬਣਦਾ ਹੈ। ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੇ ਵਿੱਚ ਨਰੇਗਾ ਦੇ ਕੰਮ ਚੱਲ ਰਹੇ ਨੇ, ਸੋ ਸਰਪੰਚ ਸਾਹਿਬਾਨ ਆਪਣੇ ਆਪਣੇ ਪਿੰਡਾਂ ਤੋਂ ਜਿਹੜੇ ਨਰੇਗਾ ਦੇ ਵਰਕਰ ਨੇ ਉਹਨਾਂ ਨੂੰ ਲਿਆ ਕੇ ਹਸਪਤਾਲਾਂ ਦੀ ਸਫਾਈ ਕਰਵਾ ਸਕਦੇ ਨੇ। ਇਹ ਸਾਰਾ ਸਾਂਝਾ ਕੰਮ ਹੈ, ਕਿਸੇ ਇੱਕ ਦਾ ਕੰਮ ਨਹੀਂ ਹੈ ਤੇ ਇੱਕ ਦੇ ਕੰਮ ਕਰਨ ਦਾ ਨਹੀਂ ਹੈ। ਸੋ ਸਾਰੇ ਪੰਚਾਂ ਸਰਪੰਚਾਂ ਨੂੰ, ਪਿੰਡਾਂ ਦੀਆਂ ਨੌਜਵਾਨ ਸਭਾਵਾਂ ਨੂੰ ਬੇਨਤੀ ਹੈ ਕਿ ਬੀਣੇਵਾਲ ਹਸਪਤਾਲ ਦੇ ਵਿੱਚ ਸਫਾਈ ਦਾ ਕੰਮ ਜਿਹੜਾ ਰਹਿੰਦਾ ਹੈ, ਸੋ ਆਓ ਸਾਰੇ ਹੰਭਲਾ ਮਾਰੀਏ, ਇੱਕ ਇੱਕ ਦੋ ਦਿਨ ਜ਼ਰੂਰ ਲਾ ਕੇ ਜਾਈਏ ਤਾਂ ਜੋ ਹਸਪਤਾਲ ਦੀ ਸਫਾਈ ਜਿਹੜੀ ਹੈ ਹੋ ਸਕੇ। ਸਾਰਿਆਂ ਦਾ ਧੰਨਵਾਦ।
ਗੜ੍ਹਸ਼ੰਕਰ ਤੋਂ ਅਸ਼ਵਨੀ ਸ਼ਰਮਾ ਦੀ ਰਿਪੋਰਟ, Punjabi Jagran. ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਜੁੜੇ ਰਹੋ Punjabi Jagran ਦੇ YouTube channel ਨਾਲ। ਧੰਨਵਾਦ।